ਜੀਰੇ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤੁਹਾਡੇ ਕਾਂਗਰਸੀ ਆਗੂ ਵੀ ਫੱਟੜ ਹੋਏ।
ਹਾਂਜੀ, ਇਹ ਪ- ਮਾਹੌਲ ਤਾਂ ਪੰਜਾਬ ਦਾ ਕੁੱਲ ਮਿਲਾ ਕੇ ਲਾਅ ਐਂਡ ਆਰਡਰ ਤੁਹਾਨੂੰ ਪਤਾ ਹੀ ਹੈਗਾ। ਸੋ ਜਿੱਦਾਂ ਦੇ ਮਾਹੌਲ ਹੈਗਾ ਕਿ ਜਿਵੇਂ ਲੁੱਟਾਂ ਖੋਹਾਂ, ਜਿਵੇਂ ਐਨ ਆਰ I ਨੂੰ ਘਰ ਆ ਕੇ ਕਤਲ ਕਰਕੇ ਹੈਗੇ, ਜਾਂ ਰੋਜ਼ ਲੁੱਟਾਂ ਖੋਹਾਂ ਦੀਆਂ, ਫਿਰੌਤੀਆਂ ਦੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ, ਤੇ ਲਾਜ਼ਮੀ ਤੌਰ ਤੇ ਇਲੈਕਸ਼ਨ ਜਿਹੜੀਆਂ ਪੰਚਾਇਤੀ ਚੋਣਾਂ ਹੈਗੀਆਂ ਨਾ 'ਚ ਵੀ ਜਿਹੜੀ ਕਸ਼ੀਦਗੀ ਹੈਗੀ ਹੈ ਅੱਗੇ ਨਾਲੋਂ ਵੱਧ ਹੈਗੀ ਹੈ। ਅੱਜ ਧੜੇਬੰਦੀ ਵੀ ਅੱਗੇ ਨਾਲੋਂ ਵਧੀ ਹੈਗੀ ਹੈ, ਤੇ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਮਰਜ਼ੀ ਜਿੱਤੇ, ਪਰ ਇੱਕ ਤਾਂ ਸਭ ਨੂੰ ਲੈਵਲ ਪਲੇਇੰਗ ਫੀਲਡ ਚਾਹੀਦਾ ਹੈਗਾ, ਦੂਜਾ ਹਿੰਸਾ ਦੀ ਬਿਲਕੁਲ ਕੋਈ ਕੋਈ ਧਿਰ ਕੋਸ਼ਿਸ਼ ਨਾ ਕਰੇ ਜਿਹਦੇ ਨਾਲ ਸਾਰਾ ਜਮਹੂਰੀ ਤਾਣਾ ਬਾਣਾ ਹੀ ਖਰਾਬ ਹੋ ਜਾਵੇ, ਜਮਹੂਰੀਅਤ ਦਾ ਕਨਸੈਪਟ ਹੀ ਖਰਾਬ ਹੋ ਜਾਵੇ। ਹਾਂ ਬਿਲਕੁਲ, ਇਹ ਤਾਂ ਉਹ ਤਾਂ ਸਾਜ਼ਿਸ਼ੀ ਢੰਗ ਲੱਗਦਾ ਹੀ ਹੈ ਜੀ। ਉਹ ਤਾਂ ਇੱਕ ਇੱਕ ਅਜਿਹੇ ਬੰਦੇ ਨੂੰ ਜਿਹਨੂੰ ਕੋਰਟ ਨੇ ਇੱਕ ਬਲਾਤਕਾਰ ਦੇ ਕੇਸ 'ਚ ਜੇ ਜੇਲ੍ਹ ਕੀਤੀ ਹੋਈ ਹੈ, ਉਸ ਨੂੰ ਜਿੰਨੀ ਵਾਰ ਪਰੋਲ ਮਿਲੀ ਹੈ ਔਰ ਜਿੰਨੀ ਲੰਬੀ ਪਰੋਲ ਮਿਲੀ ਹੈਗੀ ਹੈ, ਇਹ ਕਿਸੇ ਹੋਰ ਬਲਾਤਕਾਰ ਦੇ ਕੈਦੀ ਨੂੰ ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਮਿਲੀ, ਜਾਂ ਇੱਦਾਂ ਦੇ ਵੱਡੇ ਦੋਸ਼ੀ ਨੂੰ ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਮਿਲੀ। ਕੋਈ ਮੈਂ ਡੇਰੇ ਦਾ ਜਿਹਨੂੰ ਜਿਹੜਾ ਕੋਈ ਜਿਹਨੇ ਮੰਨਣਾ ਮੰਨੇ, ਉਹ ਇੱਕ ਅਲੱਗ ਵਿਸ਼ਾ ਹੈਗਾ, ਪਰ ਇੱਕ ਅਪਰਾਧੀ ਦੇ ਤੌਰ 'ਤੇ ਜੋ ਉਹਨਾਂ ਅਪਰਾਧੀਆਂ ਤਰ੍ਹਾਂ ਸਲੂਕ ਹੋਣਾ ਚਾਹੀਦਾ, ਚਾਹੇ ਡੇਰੇ ਦਾ ਸਾਧ ਹੀ ਕਿਉਂ ਨਾ ਹੋਵੇ, ਤਾਂ ਉਹ ਜਿਹੜੀ ਸਰਕਾਰ ਹੈ ਕਿਤੇ ਨਾ ਕਿਤੇ ਉਹ 'ਚ ਕੰਪਰੋਮਾਈਜ਼ ਕਰ ਰਹੀ ਹੈਗੀ ਹੈ, ਕਿਤੇ ਨਾ ਕਿਤੇ ਆਪਣੇ ਸਿਆਸੀ ਲਾਹੇ ਵਾਸਤੇ, ਚਾਹੇ ਤਾਂ ਉਹ ਲੋਕ ਸਭਾ ਚੋਣਾਂ ਸੀਗੀਆਂ ਉਸ ਵੇਲੇ ਹੋਈ ਹੈਗੀ ਹੈ, ਚਾਹੇ ਅੱਜ ਕੱਲ੍ਹ ਲੋਕ ਸਭਾ ਵਿਧਾਨ ਸਭਾ ਚੋਣਾਂ ਹਰਿਆਣੇ 'ਚ ਉਹਦੇ ਕਰਕੇ ਹੈ, ਔਰ ਪੰਚਾਇਤ ਜਿਹੜੀਆਂ ਚੋਣਾਂ ਹੈਗੀਆਂ, ਜਿਹੜੀਆਂ ਪੰਚਾਇਤੀ ਚੋਣਾਂ ਪੰਜਾਬ 'ਚ ਹੋ ਰਹੀਆਂ ਉਹਦੇ ਕਰਕੇ ਹੈਗੀ ਹੈ। ਇਹ ਇਹ ਜਿਹੜੀ ਜਿਹੜੀ ਰਿਹਾਈ ਹੈ ਉਹਦੀ ਪੈਰੋਲ ਹੈਗੀ ਹੈ, ਉਹ ਸਿਆਸੀ ਹੈਗੀ ਹੈ ਔਰ ਕਾਨੂੰਨ ਦਾ ਜ਼ਬਰ ਜਨਾਹ ਹੈ, ਕਾਨੂੰਨ ਜਿਹੜੇ ਅਮਨ ਕਾਨੂੰਨ ਹੈ ਜਾਂ ਭਾਰਤ ਦਾ ਸੰਵਿਧਾਨ ਹੈਗਾ ਉਹਦਾ ਉਹਦਾ ਉਹਦੇ ਨਾਲ ਉਹਦੇ ਨਾਲ ਇੱਕ ਕਿਸਮ ਦਾ ਬਲਾਤਕਾਰ ਕੀਤਾ ਜਾ ਰਿਹਾ।
ਫੋਰਟੀ ਦੇ ਵਿੱਚ ਦਾਖਲ ਰਹੇ ਨੇ ਚਾਰ ਦਿਨ, ਕੇਜਰੀਵਾਲ ਨਹੀਂ ਪਹੁੰਚੇ, ਕਿਤੇ ਨਾ ਕਿਤੇ ਲੱਗ ਰਿਹਾ ਦੋਨਾਂ 'ਚ ਤਰੇੜ ਪੈਦਾ ਹੋ ਚੁੱਕੀ ਹੈ।
ਨਹੀਂ, ਲੱਗਦੀ ਤਾਂ ਹੈਗੀ ਹੈ, ਤਰੇੜ ਤਾਂ ਹੈ ਹੀ, ਤਰੇੜ ਤਾਂ ਲਾਜ਼ਮੀ ਤੌਰ 'ਤੇ ਹੈਗੀ ਹੈ, ਕਿਉਂਕਿ ਜੋ ਜਿਸ ਤਰ੍ਹਾਂ ਆਤਿਸ਼ੀ ਦੇ ਆਤਿਸ਼ੀ ਮਾਰਲੀਨਾ ਦੇ ਜਿਹੜਾ ਸਮਾਰੋਹ ਸਮਾਰੋਹ ਸੀਗਾ, ਉਹਨਾਂ ਨੂੰ ਮੁੱਖ ਮੰਤਰੀ ਸਹੁੰ ਚੁਕਾਉਣੀ ਸੀਗੀ ਜਾਂ ਪਾਰਟੀ ਲੀਡਰ ਚੁਣਨਾ ਸੀਗਾ, ਉੱਤੇ ਜਿਸ ਤਰ੍ਹਾਂ ਭਗਵੰਤ ਮਾਨ ਬੈਠੇ ਸੀਗੇ ਔਰ ਬੈਠਿਆਂ ਬਿਠਾਇਆਂ ਦਾ ਨਾਂ ਤੱਕ ਨਹੀਂ ਲਿਆ ਗਿਆ, ਬੋਲਣ ਦਾ ਇੱਕ ਪਾਸੇ ਰਿਹਾ, ਇਹਨਾਂ ਜ਼ਿਕਰ ਤੱਕ ਨਹੀਂ ਕੀਤਾ ਗਿਆ, ਪੂਰਾ ਅਣਗੌਲਿਆਂ ਕੀਤਾ ਗਿਆ। ਇਹ ਇੱਕ ਬੜੀ ਨਿਵੇਕਲੀ ਗੱਲ ਹੈ ਕਿ ਇਸ ਤੋਂ ਪਹਿਲਾਂ ਕੇਜਰੀਵਾਲ ਜਿੱਥੇ ਵੀ ਜਾਣਾ ਸਰਬਾਲੇ ਵਾਂਗੂ ਸਾਡੇ ਮੁੱਖ ਮੰਤਰੀ ਨੂੰ ਨਾਲ ਲੈ ਕੇ ਜਾਂਦੇ ਸੀ, ਕਿਉਂਕਿ ਸਾਡਾ ਜਹਾਜ਼ ਜਾਣਾ ਹੁੰਦਾ ਸੀ, ਜਹਾਜ਼ ਤਾਂ ਹੀ ਜਾ ਸਕਦਾ ਸੀ ਸਾਡਾ ਮੁੱਖ ਮੰਤਰੀ ਵਿੱਚ ਬੈਠਾ ਹੈਗਾ। ਸੋ ਪੰਜਾਬ ਦੇ ਸਾਧਨ ਵਰਤਣ ਵਾਸਤੇ ਭਗਵੰਤ ਮਾਨ ਠੀਕ ਹੈਗਾ, ਪਰ ਜਿਹੜਾ ਪੰਜਾਬ ਨੂੰ ਮਨ ਦਾ ਮਾਣ ਤਾਣ ਦੇਣਾ ਪੰਜਾਬ ਦੇ ਮੁੱਖ ਮੰਤਰੀ ਨੂੰ, ਇਲੈਕਟਡ ਚੀਫ ਮਿਨਿਸਟਰ ਨੂੰ, ਉਹਦੇ ਵਿੱਚ ਕੇਜਰੀਵਾਲ ਨੇ ਬਿਲਕੁਲ ਹੀ ਪੰਜਾਬ ਨਾਲ ਧੱਕਾ ਕੀਤਾ, ਭਗਵੰਤ ਮਾਨ ਨਾਲ ਧੱਕਾ ਕੀਤਾ ਹੈਗਾ। ਇਸ ਮਾਮਲੇ ਮੈਂ ਭਗਵੰਤ ਮਾਨ ਦੇ ਨਾਲ ਹੈਗਾ ਕਿ ਜੋ ਪੰਜਾਬ ਦੀ ਹੇਠੀ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਅਣਗੌਲਿਆਂ ਕਰਕੇ ਹੇਠੀ ਕੀਤੀ ਹੈ। ਉਹ ਦਿੱਲੀ ਦਾ ਜਿਹੜਾ ਕਬਜ਼ਾ ਹੈਗਾ, ਕਦੀ ਤਾਂ ਉਹ ਜਿਹੜਾ ਰਾਘਵ ਚੱਢੇ ਦੀ ਜ਼ਿਕਰ ਆਉਂਦਾ, ਕਦੀ ਇੱਕ ਹੋਰ ਇਹਨਾਂ ਦਾ ਜਿਹੜਾ ਛੱਤੀਸਗੜ੍ਹ ਤੋਂ ਹੀ ਨਹੀਂ ਬਣਾਇਆ ਹੋਇਆ ਰਾਜ ਸਭਾ ਮੈਂਬਰ, ਉਹਦਾ ਨਾਂ ਹੈਗਾ ਪਾਠਕ ਹੈਗਾ, ਅਤੇ ਇਹ ਜੇ ਜਿਸ ਤਰ੍ਹਾਂ ਜਿਸ ਧੌਂਸ ਨਾਲ ਪੰਜਾਬ 'ਚ ਘੁੰਮਦੇ ਹੈਗੇ, ਸਾਨੂੰ ਤਾਂ ਅੱਗ ਲੱਗਦੀ ਹੈ, ਸਿੱਧੀ ਜਿਹੀ ਗੱਲ, ਸਾਨੂੰ ਤਾਂ ਚੰਗਾ ਨਹੀਂ ਲੱਗਦਾ ਕਿ ਦਿੱਲੀ ਦੀ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਡੇ ਟੂ ਡੇ ਪਾਰਟੀ the working ਵਿੱਚ ਅਤੇ ਪੰਜਾਬ ਨਾਲ, ਇਹ ਬਹੁਤ ਹੀ ਇੱਕ ਮਤਲਬ ਨੰਗੀ ਚਿੱਟੀ ਬਦਮਾਸ਼ੀ ਹੈਗੀ ਹੈ ਦਿੱਲੀ ਗੈਂਗ ਦੀ। ਦੇਖੋ, ਫਾਈਨੈਂਸ਼ੀਅਲ ਐਮਰਜੈਂਸੀ ਤਾਂ ਲੱਗ ਸਕਦੀ ਹੈਗੀ ਹੈ ਔਰ ਸੈਂਟਰ ਨੇ ਹਾਲਾਂਕਿ ਇਹਦੀ ਲਿਮਿਟ ਵਧਾ ਦਿੱਤੀ ਹੈਗੀ ਹੈ, ਉਹ ਵੀ ਕਿਉਂਕਿ ਭਗਵੰਤ ਮਾਨ ਜਿਵੇਂ ਹੁੰਦਾ ਨਾ, ਅੱਧੀ ਮੈਂ ਤੇਰੀ ਮੁਲਾਹਜ਼ੇਦਾਰ ਆ, ਅੱਧੀ ਮੈਂ ਪਤਾ ਨਹੀਂ ਕਿਹਦੀ ਗਰੀਬ ਜੱਟ ਦੀ, ਤੇ ਇਹਦਾ ਹਾਲ ਹੈ ਕਿ ਅੱਧਾ ਤਾਂ ਹੈਗਾ ਅਮਿਤ ਸ਼ਾਹ ਦਾ ਇਹ, ਅੱਧਾ ਹੈਗਾ ਕੇਜਰੀਵਾਲ ਦਾ ਇਹ, ਭਗਵੰਤ ਮਾਨ ਅੱਧੋ ਅੱਧ ਹੈਗਾ।
ਦੋ ਕਰੋੜ ਰੁਪਈਆ ਬੋਲੀ ਲੱਗ ਚੁੱਕੀ ਆ ਡੇਰਾ ਬਾਬਾ ਨਾਨਕ ਇੱਕ ਪਿੰਡ 'ਚ ਸਰਪੰਚੀ ਨੂੰ ਲੈ ਕੇ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਬੜੀ ਇਹ ਬੜੀ ਇਹ ਬੜੀ ਗਲਤ ਗੱਲ ਹੈ ਜੀ, ਬਹੁਤ ਹੀ ਘਟੀਆ ਗੱਲ ਹੈ, ਬਹੁਤ ਹੀ ਗਲਤ ਗੱਲ ਹੈ। ਇਹਦਾ ਜਮਹੂਰੀਅਤ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ, ਬਲਾਤਕਾਰ ਵਾਲੀ ਕਰਨ ਵਾਲੀ ਗੱਲ ਹੈ, ਉਹਦੀ ਭਾਵਨਾ ਹੀ ਮਾਰਤੀ ਜਮਹੂਰੀਅਤ ਦੀ, ਜੇ ਦੋ ਦੋ ਕਰੋੜ ਦੀ ਸਰਪੰਚੀ ਵਿਕਣ ਲੱਗ ਪਈ ਹੈਗੀ ਹੈ।
ਇੱਕ ਡਾਕਟਰ ਸਾਹਿਬ, ਜੀਰੇ ਦੇ ਗੋਲੀ ਲੱਗੀ ਆ ਜੀ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਆਪਸੀ ਰੌਲਾ ਹੋਇਆ ਕਾਂਗਰਸੀ ਨੇ ਕੁਲਬੀਰ ਜੀਰਾ, ਕਿਵੇਂ ਦੇਖਦੇ ਹੋ?
ਹਾਂਜੀ, ਹਾਂਜੀ, ਦੇਖੋ, ਬਹੁਤ ਗਲਤ ਗੱਲ ਹੈ। ਹਿੰਸਾ ਦਾ ਜਿਹੜਾ ਵਰਤਾਰਾ ਹੈਗਾ ਚੋਣਾਂ ਵਿੱਚ, ਇਹ ਬਹੁਤ ਹੀ ਘਾਤਕ ਸਿੱਟੇ ਨਿਕਲਦੇ ਹੈਗੇ। ਦੁਸ਼ਮਣੀਆਂ ਪੱਕੀਆਂ ਪੈਂਦੀਆਂ, ਲੋਕਾਂ ਦੀ ਜ਼ਿੰਦਗੀਆਂ ਖਰਾਬ ਹੁੰਦੀਆਂ, ਮੌਤਾਂ ਵੀ ਹੁੰਦੀਆਂ, ਸਾਰੀ ਉਮਰ ਦੀ ਜਿਹੜੀ ਧੜੇਬੰਦੀ ਪੈਦਾ ਹੁੰਦੀ ਹੈ। ਇਹ ਤੋਂ ਹਰ ਪਾਰਟੀ ਨੂੰ ਗੁਰੇਜ਼ ਕਰਨਾ ਚਾਹੀਦਾ ਹੈ।
ਜਨਰਲ ਜਨਰਲ ਵੀ ਨਹੀਂ ਅਸੀਂ ਕਹਿ ਸਕਦੇ ਵੀ ਸਾਡੇ ਖੜੂ ਆ ਕੇ ਵੀ ਮੰਤਰੀ ਸਾਡਾ ਜੇਲ੍ਹ 'ਚ ਹੈ, ਹੋਰ ਸਾਡੀ ਸਾਰ ਕੌਣ ਲਊ? ਇਹ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ, ਪ੍ਰਧਾਨ ਜੀ ਬਬਲਾ ਜੀ ਬੈਠੇ ਨੇ, ਪੰਚਾਇਤ ਯੂਨੀਅਨ ਦੇ ਕੁਲਵਿੰਦਰ ਜੀ ਬੈਠੇ ਨੇ। ਅਸੀਂ ਜਿੰਨੇ ਕੁ ਜੋਗੇ ਹੈਗੇ ਆ ਰੱਖਦੇ ਆ ਵੀ ਇੱਕ ਤੁਸੀਂ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਨੂੰ ਹਦਾਇਤ ਜਾਰੀ ਕਰਕੇ ਇਹ ਕਹੋ ਕਿ ਭਾਈ ਇਹ ਜਿਹੜੀਆਂ।